ਭਾਰਤ ਸਰਕਾਰ ਨੇ ਦੇਸ਼ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦੇਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ। ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਬਕਾਇਦਾ ਪਾਰਲੀਮੈਂਟ ਵਿੱਚ ਇੱਕ ਸਵਾਲ ਦੇ ਲਿਖਤੀ ਜਵਾਬ ਵਿੱਚ ਕਿਹਾ ਵੀ ਭਾਰਤ ਸਰਕਾਰ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਭਾਵ O P S ਦੇਣ ਉੱਪਰ ਬਿਲਕੁਲ ਵਿਚਾਰ ਨਹੀਂ ਕਰ ਰਹੀ ਔਰ ਸਿੱਧੇ ਰੂਪ ਵਿੱਚ ਅਧਿਕਾਰਿਤ ਤੌਰ ਤੇ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਦੇਸ਼ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦੇਣ ਤੋਂ ਸਾਫ਼ ਨਾਂਹ ਕਰ ਦਿੱਤੀ ਔਰ ਕਹਿ ਦਿੱਤਾ ਵੀ ਇਹਦੇ ਬਾਰੇ ਕੋਈ ਪ੍ਰਸਤਾਵ ਨਹੀਂਗਾ। ਔਰ ਨਾਲ ਇਹ ਵੀ ਕਹਿ ਦਿੱਤਾ ਵੀ ਕਿਉਂਕਿ O P S ਨਾਲ ਸਰਕਾਰੀ ਖਜ਼ਾਨੇ ਉੱਪਰ ਬਹੁਤ ਭਾਰੀ ਵਿੱਤੀ ਬੋਝ ਪੈਂਦਾ ਸੀ, ਜਿਹਦੇ ਕਰਕੇ ਭਾਰਤ ਸਰਕਾਰ ਨੇ ਆਪਣੇ ਆਪ ਨੂੰ O P S ਤੋਂ ਅਲੱਗ ਕਰ ਲਿਆ। ਉਹਦਾ ਕਾਰਨ ਵੀ ਦੱਸ ਦਿੱਤਾ ਵੀ ਇਹ ਸੰਭਵ ਨਹੀਂਗਾ ਕਿਉਂਕਿ ਇਹਦੇ ਨਾਲ ਬਹੁਤ ਵੱਡਾ ਵਿੱਤੀ ਬੋਝ ਪੈਂਦਾ। ਔਰ ਨਾਲ ਦੀ ਨਾਲ ਸੀਤਾਰਮਨ ਨੇ ਇਹ ਵੀ ਸਾਫ਼ ਕਰ ਦਿੱਤਾ ਵੀ ਐਨ ਪੀ ਐਸ ਵਿਚਲੀਆਂ ਜਿਹੜੀਆਂ ਖਾਮੀਆਂ ਸੀ, ਜਿਹਦੇ ਬਾਰੇ ਮੁਲਾਜ਼ਮ ਵਿਰੋਧ ਕਰ ਰਹੇ ਸੀ, ਡਿਮਾਂਡ ਕਰ ਰਹੇ ਸੀ, ਉਹਦੇ ਵਿੱਚ ਸੋਧਾਂ ਕਰਨ ਔਰ ਮੁਲਾਜ਼ਮਾਂ ਦੇ ਹਿੱਤਾਂ ਵਿੱਚ ਪੈਨਸ਼ਨ ਸਕੀਮ ਲਿਆਉਣ ਲਈ ਪਿਛਲੇ ਸਮੇਂ ਸਾਬਕਾ ਕੇਂਦਰੀ ਵਿੱਤ ਸਕੱਤਰ ਦੀ ਅਗਵਾਈ ਹੇਠ ਇੱਕ ਕਮੇਟੀ ਬਣੀ ਸੀ ਔਰ ਉਸ ਕਮੇਟੀ ਦੀ ਰਿਪੋਰਟ ਤੇ ਉਹਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਭਾਰਤ ਸਰਕਾਰ ਨੇ ਯੂਨੀਫਾਈਡ ਪੈਨਸ਼ਨ ਸਕੀਮ ਭਾਵ ਯੂ ਪੀ ਐਸ ਲਿਆਂਦੀ ਹੈ। ਬੜਾ ਸਾਫ਼ ਅਰਥ ਇਹ ਹੈ ਵੀ ਐਨ ਪੀ ਐਸ ਦਾ ਬਦਲ ਜਿਹੜਾ ਯੂ ਪੀ ਐਸ ਹੈ, O P S ਲਿਆਉਣ ਦੀ ਭਾਰਤ ਸਰਕਾਰ ਦੀ ਕੋਈ ਯੋਜਨਾ ਨਹੀਂ। ਦੱਸਣਯੋਗ ਹੈ ਵੀ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਭਾਰਤ ਸਰਕਾਰ ਨੇ O P S ਦੀ ਥਾਂ ਤੇ ਐਨ ਪੀ ਐਸ ਜਿਹੜੀ ਹੈ ਉਹ ਕੌਮੀ ਪੈਨਸ਼ਨ ਸਕੀਮ ਮੁਲਾਜ਼ਮਾਂ ਤੇ ਲਾਗੂ ਕੀਤੀ ਸੀ ਔਰ ਵੱਡੇ ਪੱਧਰ ਤੇ ਐਨ ਪੀ ਐਸ ਦੀ ਥਾਂ ਤੇ O P S ਹਾਸਲ ਕਰਨ ਤੇ ਯੂ ਪੀ ਐਸ ਦਾ ਵਿਰੋਧ ਕਰਨ ਦੇ ਮਾਮਲੇ ਵਿੱਚ ਦੇਸ਼ ਭਰ ਦੇ ਕੇਂਦਰ ਸਰਕਾਰ ਦੇ ਔਰ ਸੂਬਾ ਸਰਕਾਰਾਂ ਦੇ ਮੁਲਾਜ਼ਮ ਸਾਂਝੇ ਤੌਰ ਤੇ ਸੰਘਰਸ਼ ਕਰਦੇ ਆ ਰਹੇ ਨੇ। ਪਰ ਇਸ ਸੰਘਰਸ਼ ਦੌਰਾਨ ਵਿੱਤ ਮੰਤਰੀ ਦਾ ਇਹ ਬਿਆਨ ਆਉਣਾ ਉਹਦੇ ਤੋਂ ਸਾਫ਼ ਹੈ ਵੀ ਉਸ ਸੰਘਰਸ਼ ਵਿੱਚੋਂ ਜਿਹੜੀਆਂ ਵੱਡੀਆਂ ਸੰਘਰਸ਼ ਦੀਆਂ ਆਵਾਜ਼ਾਂ ਨਿਕਲੀਆਂ ਨੇ, ਭਾਰਤ ਸਰਕਾਰ ਤੇ ਸ਼ਾਇਦ ਉਹਦਾ ਕੋਈ ਬਹੁਤਾ ਅਸਰ ਨਹੀਂ ਹੈ। ਦੇਸ਼ ਵਿਆਪੀ ਸੰਘਰਸ਼ ਚਲਾ ਰਹੇ ਡਾਕਟਰ ਮਨਜੀਤ ਸਿੰਘ ਪਟੇਲ, ਜਿਹੜੇ All India N P S Employee Federation ਦੇ ਪ੍ਰਧਾਨ ਨੇ, ਉਹ ਦੇਸ਼ ਭਰ ਵਿੱਚ ਵੱਖ-ਵੱਖ ਸੂਬਿਆਂ 'ਚ ਜਾ ਕੇ ਸੰਘਰਸ਼ ਕਰ ਰਹੇ ਨੇ, ਇੰਪਲਾਈ ਨੂੰ ਮੋਬਿਲਾਈਜ਼ ਕਰ ਰਹੇ ਨੇ ਵੀ ਨਾ ਉਹਨਾਂ ਨੂੰ ਐਮ ਪੀ ਐਸ ਚਾਹੀਦੀ ਆ, ਨਾ ਉਹਨਾਂ ਨੂੰ ਯੂ ਪੀ ਐਸ ਚਾਹੀਦੀ ਆ, ਉਹ ਤੇ O P S ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਔਰ ਇਸੇ ਤਰ੍ਹਾਂ ਪੰਜਾਬ ਦੀਆਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨੇ, ਜਿਹੜੇ ਐਨ ਪੀ ਐਸ ਮੁਲਾਜ਼ਮ ਨੇ, ਉਹ ਵੀ ਵੱਡੇ ਪੱਧਰ ਤੇ O P S ਲਈ ਸੰਘਰਸ਼ ਕਰ ਰਹੇ ਨੇ। ਖਾਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਜਸਵੀਰ ਤਲਵਾੜਾ, ਇਸੇ ਤਰ੍ਹਾਂ ਐਨ ਪੀ ਐਸ ਅਧੀਨ ਜਿਹੜੇ ਕੰਮ ਕਰਦੇ ਨੇ ਸੀ ਪੀ ਐਫ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸੁਖਜੀਤ ਸਿੰਘ, ਹੁਣ ਇਹ ਸਾਂਝੇ ਤੌਰ ਤੇ ਸੰਘਰਸ਼ ਕਰ ਰਹੇ ਨੇ। ਸੂਬਾ ਪੱਧਰੀ ਔਰ ਦੇਸ਼ ਵਿਆਪੀ ਸੰਘਰਸ਼ ਵੀ ਕਰ ਰਹੇ ਨੇ। ਇਹ ਇਹਨਾਂ ਜਥੇਬੰਦੀਆਂ ਨੇ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਮੌਕੇ ਸਾਰੇ ਦੇਸ਼ ਵਿੱਚ ਸਾਰੇ ਦੇਸ਼ 'ਚ ਜ਼ਿਲ੍ਹਾ ਪੱਧਰਾਂ ਤੇ ਭੁੱਖ ਹੜਤਾਲਾਂ ਰੱਖਣ ਦਾ ਫੈਸਲਾ ਕੀਤਾ ਹੈ ਤੇ ਪੱਚੀ ਨਵੰਬਰ ਨੂੰ ਦਿੱਲੀ ਚੱਲੋ ਦਾ ਨਾਅਰਾ ਜਿਹੜਾ ਦਿੱਤਾ ਗਿਆ, ਕਿਉਂਕਿ ਦੇਸ਼ ਵਿਆਪੀ ਜਿਹੜੀ ਸੰਗਠਨ ਹੈ ਉਹਦੇ ਵੱਲੋਂ ਪੱਚੀ ਨਵੰਬਰ ਨੂੰ ਦਿੱਲੀ ਵਿਖੇ ਨੈਸ਼ਨਲ ਲੈਵਲ ਦੀ ਇੱਕ ਰੈਲੀ ਵੀ ਕੀਤੀ ਜਾ ਰਹੀ ਹੈ। ਜਿੱਥੋਂ ਤੱਕ ਪੰਜਾਬ ਦੇ ਮੁਲਾਜ਼ਮਾਂ ਨੂੰ ਯੂਪੀਐਸ ਜਾਂ O P S ਮਿਲਣ ਦੀ ਗੱਲ ਹੈ, ਉਹਦੇ ਸੰਬੰਧ 'ਚ ਭਾਵੇਂ ਮੁਲਾਜ਼ਮ ਜਥੇਬੰਦੀਆਂ ਸੰਘਰਸ਼ ਬਹੁਤ ਕਰ ਰਹੀਆਂ ਨੇ, ਭਾਵੇਂ ਸਰਕਾਰ ਬਣਨ ਤੋਂ ਕੁਝ ਸਮੇਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਇਹ ਗੱਲ ਕਹੀ ਸੀ ਵੀ ਕੀਤੇ ਵਾਅਦੇ ਅਨੁਸਾਰ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਭਾਵੇਂ ਇਸੇ ਸੰਦਰਭ ਵਿੱਚ ਪੰਜਾਬ ਸਰਕਾਰ ਨੇ ਇਹ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ, O P S ਦੀ ਲਾਗੂ ਕਰਨ ਦੀ ਨੋਟੀਫਿਕੇਸ਼ਨ ਵੀ ਇੱਕ ਬਰੀਫ ਜਾਰੀ ਕਰ ਦਿੱਤੀ ਸੀ, ਪਰ ਇਸ ਦੇ ਬਾਵਜੂਦ ਜੋ ਹੁਣ ਪੰਜਾਬ ਸਕੱਤਰੇਤ ਦੇ ਸੂਤਰਾਂ ਤੋਂ ਪਤਾ ਲੱਗ ਰਿਹਾ ਵੀ ਜਦੋਂ ਦਾ ਭਾਰਤ ਸਰਕਾਰ ਨੇ ਨਵੀਂ ਯੂਪੀਐਸ ਸਕੀਮ ਲਿਆਂਦੀ ਹੈ, ਹੁਣ ਪੰਜਾਬ ਸਰਕਾਰ ਵੀ ਯੂਪੀਐਸ ਸਕੀਮ ਉੱਪਰ ਵਿਚਾਰ ਕਰ ਰਹੀ ਹੈ, ਸਟੱਡੀ ਕਰ ਰਹੀ ਹੈ ਵੀ ਮੁਲਾਜ਼ਮਾਂ ਨੂੰ O P S ਦੀ ਥਾਂ ਤੇ ਯੂਪੀਐਸ ਸਕੀਮ ਦੇਣ ਬਾਰੇ ਜਿਹੜੀ ਹੈ ਉਹਨੂੰ ਲਾਗੂ ਕਰਨ ਬਾਰੇ ਵਿਚਾਰ ਕੀਤਾ ਜਾ ਰਿਹਾ। ਪਰ ਦੂਸਰੇ ਪਾਸੇ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਕਹਿੰਦੀ ਹੈ ਵੀ ਸਾਡੇ ਨਾਲ ਤੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ O P S ਬਹਾਲ ਕੀਤੀ ਜਾਊਗੀ, ਇਸ ਲਈ ਉਹ O P S ਦੀ ਮੰਗ ਨੂੰ ਲੈ ਕੇ ਆਪਣਾ ਸੰਘਰਸ਼ ਨਿਰੰਤਰ ਜਾਰੀ ਰੱਖਣਗੇ।